ਸਵਾਗਤ ਹੈ ਜੀ ਸਭ ਦਾ ਤੁਹਾਡੇ ਆਪਣੇ ਚੈਨਲ ਮਿੱਠੀ ਜਾਪੇ ਮਾਂ ਬੋਲੀ ਪੰਜਾਬੀ ਵਿੱਚ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ। ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਦਸਵੀਂ ਸਰੀਰਕ ਸਿੱਖਿਆ ਵਿਸ਼ਾ ਪਾਠ ਦੋ ਭੌਤਿਕ ਚਿਕਿਤਸਾ, ਜਿਸ ਨੂੰ ਕਹਿੰਦੇ ਹਨ ਫਿਜ਼ੀਓਥੈਰੇਪੀ। ਯਾਦ ਰੱਖਣ ਯੋਗ ਗੱਲਾਂ ਜਿਹੜੀਆਂ ਕਿ ਖਾਲੀ ਥਾਵਾਂ, ਠੀਕ ਗਲਤ ਅਤੇ ਬਹੁ ਵਿਕਲਪੀ ਪ੍ਰਸ਼ਨਾਂ ਨੂੰ ਹੱਲ ਕਰਨ ਦੇ ਲਈ ਜ਼ਰੂਰੀ ਹਨ। ਕਹਿੰਦੇ ਭੌਤਿਕ ਚਿਕਿਤਸਾ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਹੈ। ਭੌਤਿਕ ਦਾ ਅਰਥ ਹੈ ਸਰੀਰ ਅਤੇ ਚਿਕਿਤਸਾ ਦਾ ਅਰਥ ਹੈ ਇਲਾਜ। ਭੌਤਿਕ ਚਿਕਿਤਸਾ ਦਾ ਅਰਥ ਦਵਾਈਆਂ ਤੋਂ ਬਗੈਰ ਕੁਦਰਤੀ ਤਰੀਕੇ ਨਾਲ ਇਲਾਜ ਕਰਨਾ ਹੈ। ਠੀਕ ਹੈ ਜੀ। ਭੌਤਿਕ ਦਾ ਭਾਵ ਹੈ ਸਰੀਰ, ਚਿਕਿਤਸਾ ਦਾ ਭਾਵ ਹੈ ਇਲਾਜ। ਭੌਤਿਕ ਚਿਕਿਤਸਾ ਫਿਜ਼ੀਓਥੈਰੇਪੀ ਦਾ ਅਰਥ ਹੈ ਦਵਾਈਆਂ ਤੋਂ ਬਗੈਰ ਕੁਦਰਤੀ ਤਰੀਕਿਆਂ ਨਾਲ ਇਲਾਜ ਕਰਨਾ। ਅਸਲ ਵਿੱਚ ਭੌਤਿਕ ਚਿਕਿਤਸਾ ਇਲਾਜ ਦੀ ਇੱਕ ਪੁਰਾਣੀ ਵਿਧੀ ਹੈ, ਜਿਸ ਵਿੱਚ ਮਾਲਿਸ਼ ਕਰਨਾ, ਬਰਫ਼ ਨਾਲ ਟਕੋਰ ਕਰਨਾ, ਗਰਮ ਕੱਪੜੇ ਨਾਲ ਸੇਕ ਦੇਣਾ ਆਦਿ ਇਲਾਜ ਦੇ ਤਰੀਕੇ ਹਨ। ਆਧੁਨਿਕ ਯੁੱਗ ਵਿੱਚ ਇਸ ਇਲਾਜ ਲਈ ਬਿਜਲੀ ਉਪਕਰਣਾਂ ਅਤੇ ਚੁੰਬਕੀ ਉਪਕਰਣਾਂ ਦੀ ਵਰਤੋਂ ਕਰਨਾ ਵੀ ਸ਼ਾਮਲ ਹੋ ਚੁੱਕਾ ਹੈ। ਠੀਕ ਹੈ ਕਿ ਇਹ ਇਲਾਜ ਦੀ ਪੁਰਾਣੀ ਵਿਧੀ ਆ। ਕਾਹਦੇ ਨਾਲ ਇਲਾਜ ਕਰਦੇ ਹੈਗੇ ਆ? ਮਾਲਿਸ਼ ਕਰਨਾ, ਬਰਫ਼ ਨਾਲ ਟਕੋਰ ਕਰਨਾ, ਗਰਮ ਕੱਪੜੇ ਨਾਲ ਸੇਕ ਦੇਣਾ। ਅੱਜ ਆਧੁਨਿਕ ਯੁੱਗ ਦੇ ਵਿੱਚ ਬਿਜਲੀ ਉਪਕਰਨਾਂ ਅਤੇ ਚੁੰਬਕੀ ਉਪਕਰਨਾਂ ਦੇ ਨਾਲ ਇਹ ਕੰਮ ਕੀਤਾ ਜਾ ਰਿਹਾ ਹੈ। ਖੇਡਾਂ ਵਿੱਚ ਭੌਤਿਕ ਚਿਕਿਤਸਾ ਦਾ ਬਹੁਤ ਮਹੱਤਵਪੂਰਨ ਰੋਲ ਹੈ। ਖੇਡਾਂ ਵਿੱਚ ਮੋਚ ਆ ਜਾਣੀ, ਮਾਸਪੇਸ਼ੀਆਂ ਵਿੱਚ ਖਿਚਾਅ ਹੋਣਾ, ਹੱਡੀ ਟੁੱਟਣਾ, ਜੋੜ ਦਾ ਉਤਰਨਾ ਆਦਿ ਦੁਰਘਟਨਾਵਾਂ ਆਮ ਹੀ ਹੋ ਜਾਂਦੀਆਂ ਹਨ, ਜਿਸ ਵਿੱਚ ਭੌਤਿਕ ਚਿਕਿਤਸਾ ਦਾ ਇਲਾਜ ਬਹੁਤ ਜ਼ਿਆਦਾ ਕਾਰਗਰ ਹੈ। ਇਲਾਜ ਵਾਲੀਆਂ ਕਸਰਤਾਂ, ਮਾਲਿਸ਼ ਕਰਨਾ, ਬਰਫ਼ ਨਾਲ ਇਲਾਜ, ਪਾਣੀ ਨਾਲ ਇਲਾਜ, ਕਿਰਨਾਂ ਨਾਲ ਇਲਾਜ, ਤਾਪ ਨਾਲ ਜਾਂ ਗਰਮੀ ਨਾਲ ਇਲਾਜ, ਬਿਜਲਈ ਊਰਜਾ ਨਾਲ ਇਲਾਜ, ਚੁੰਬਕੀ ਊਰਜਾ ਨਾਲ ਇਲਾਜ, ਇਹ ਭੌਤਿਕ ਚਿਕਿਤਸਾ ਦੀਆਂ ਮੁੱਖ ਤਕਨੀਕਾਂ ਹਨ। ਮਾਲਿਸ਼ ਦੇ ਰਾਹੀਂ ਹੱਥਾਂ ਅਤੇ ਉਂਗਲੀਆਂ ਨਾਲ ਫੱਟੜ ਤੰਤੂ ਅਤੇ ਮਾਸਪੇਸ਼ੀਆਂ ਨੂੰ ਠੀਕ ਕੀਤਾ ਜਾਂਦਾ ਹੈ। ਮਾਲਿਸ਼ ਕਰਦੇ ਸਮੇਂ ਕਰੀਮ ਜਾਂ ਤੇਲ ਦੀ ਵਰਤੋਂ ਕੀਤੀ ਜਾਂਦੀ ਹੈ। ਮਾਲਿਸ਼ ਵਿੱਚ ਮੁੱਖ ਤੌਰ 'ਤੇ ਦੱਬਣਾ, ਗੁੰਨਣਾ, ਥਪਥਪਾਉਣਾ, ਰਗੜ, ਕੰਪਨ ਆਦਿ ਸ਼ਾਮਲ ਹੈ। ਬਰਫ਼ ਰਾਹੀਂ ਇਲਾਜ ਮੁੱਖ ਤੌਰ 'ਤੇ ਗੁੱਝੀ ਸੱਟ ਜਿਵੇਂ ਮੋਚ, ਖਿਚਾਅ ਆਦਿ ਤੋਂ ਤੁਰੰਤ ਬਾਅਦ ਕੀਤਾ ਜਾਂਦਾ ਹੈ। ਬਰਫ਼ ਦੇ ਪੈਕਟਾਂ ਨਾਲ ਜਾਂ ਬਰਫ਼ ਨਾਲ ਠੰਡਾ ਕੀਤਾ ਤੌਲੀਆ ਸੱਟ ਜਾਂ ਸੋਜ ਵਾਲੀ ਥਾਂ 'ਤੇ ਵਰਤਿਆ ਜਾਂਦਾ ਹੈ। ਜਦੋਂ ਖਿਡਾਰੀ ਖੇਡ ਵਿੱਚ ਜ਼ਿਆਦਾ ਜ਼ੋਰ ਲਗਾ ਕੇ ਥੱਕ ਜਾਂਦਾ ਹੈ ਤਾਂ ਉਸ ਦੀਆਂ ਮਾਸਪੇਸ਼ੀਆਂ ਵਿੱਚ ਲੈਕਟਿਕ ਐਸਿਡ ਜਮ੍ਹਾਂ ਹੋ ਜਾਂਦਾ ਹੈ, ਜਿਸ ਨਾਲ ਮਾਸਪੇਸ਼ੀਆਂ ਵਿੱਚ ਅਕੜਾਹਟ ਮਹਿਸੂਸ ਹੁੰਦੀ ਹੈ। ਇਸ ਨੂੰ ਠੀਕ ਕਰਨ ਲਈ ਪਾਣੀ ਰਾਹੀਂ ਇਲਾਜ ਜਾਂ ਹਾਈਡਰੋਥੈਰੇਪੀ ਕੀਤੀ ਜਾਂਦੀ ਹੈ, ਜਿਸ ਵਿੱਚ ਠੰਡੇ ਅਤੇ ਗਰਮ ਪਾਣੀ ਦੀ ਵਾਰੀ-ਵਾਰੀ ਟਕੋਰ ਕਰਨ ਨਾਲ ਪ੍ਰਭਾਵਿਤ ਤੰਤੂ ਕਿਰਿਆਸ਼ੀਲ ਹੋ ਜਾਂਦੇ ਹਨ।
ਹੱਡੀਆਂ ਨਾਲ ਜੁੜੇ ਮਾਸ ਪੱਠਿਆਂ ਅਤੇ ਜੋੜਾਂ ਦਾ ਇਲਾਜ ਇਨਫਰਾਰੈੱਡ ਲੈਂਪ ਰਾਹੀਂ ਕੀਤਾ ਜਾਂਦਾ ਹੈ। ਬਿਜਲੀ ਊਰਜਾ ਵਿੱਚ ਬਿਜਲਈ ਕਰੰਟ ਰਾਹੀਂ ਸੱਟ ਵਾਲੀ ਜਗ੍ਹਾ ਦਾ ਇਲਾਜ ਕੀਤਾ ਜਾਂਦਾ ਹੈ ਅਤੇ ਚੁੰਬਕੀ ਊਰਜਾ ਵਿੱਚ ਸਰੀਰ ਦੇ ਚੁੰਬਕੀ ਖੇਤਰ ਨੂੰ ਉਤੇਜਿਤ ਕਰਕੇ ਮਾਸਪੇਸ਼ੀਆਂ ਦਾ ਇਲਾਜ ਕੀਤਾ ਜਾਂਦਾ ਹੈ। ਭੌਤਿਕ ਚਿਕਿਤਸਾ ਇੱਕ ਡੈਸ਼ ਤਰੀਕੇ ਨਾਲ ਇਲਾਜ ਕਰਨ ਦੀ ਇੱਕ ਪ੍ਰਕਿਰਿਆ ਹੈ, ਕੁਦਰਤੀ ਤਰੀਕੇ ਨਾਲ। ਠੀਕ ਹੈ ਜੀ, ਭੌਤਿਕ ਚਿਕਿਤਸਾ ਕੁਦਰਤੀ ਤਰੀਕੇ ਨਾਲ ਇਲਾਜ ਕਰਨ ਦੀ ਇੱਕ ਪ੍ਰਕਿਰਿਆ ਹੈ। ਭੌਤਿਕ ਚਿਕਿਤਸਾ ਵਿੱਚ ਭੌਤਿਕ ਸ਼ਬਦ ਦਾ ਕੀ ਅਰਥ ਹੈ? ਭੌਤਿਕ ਦਾ ਅਰਥ ਹੈ ਸਰੀਰ। ਅਗਲਾ ਹੈ, ਮਾਲਿਸ਼ ਇਲਾਜ ਦੀ ਇੱਕ ਨਵੀਂ ਵਿਧੀ ਹੈ, ਸਹੀ ਹੈ ਜਾਂ ਗਲਤ? ਇਹ ਕੀ ਹੈ? ਗਲਤ ਹੈ। ਹਾਈਡਰੋਥੈਰੇਪੀ ਕਿਸ ਦੇ ਨਾਲ ਸੰਬੰਧਿਤ ਹੁੰਦੀ ਹੈ? ਪਾਣੀ, ਚੁੰਬਕ, ਬਰਫ਼ ਜਾਂ ਬਿਜਲੀ। ਕਾਹਦੇ ਨਾਲ ਸੰਬੰਧਿਤ ਹੈ? ਇਹ ਹੈ ਪਾਣੀ ਦੇ ਨਾਲ ਹਾਈਡਰੋਥੈਰੇਪੀ। ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈ, ਭੌਤਿਕ ਚਿਕਿਤਸਾ ਦੀ ਪਰਿਭਾਸ਼ਾ ਦਿਓ। ਭੌਤਿਕ ਚਿਕਿਤਸਾ ਅਜਿਹਾ ਵਿਗਿਆਨ ਹੈ ਜਿਸ ਵਿੱਚ ਪਾਣੀ, ਤਾਪ, ਕਿਰਨਾਂ, ਰੋਸ਼ਨੀ, ਬਰਫ਼, ਬਿਜਲੀ ਊਰਜਾ, ਚੁੰਬਕੀ ਊਰਜਾ ਰਾਹੀਂ ਰੋਗੀ ਦਾ ਇਲਾਜ ਕੀਤਾ ਜਾਂਦਾ ਹੈ। ਇੱਕ ਦੂਜੀ ਪਰਿਭਾਸ਼ਾ ਅਨੁਸਾਰ ਭੌਤਿਕ ਚਿਕਿਤਸਾ ਇਲਾਜ ਕਰਨ ਵਾਲੀ ਅਜਿਹੀ ਵਿਧੀ ਹੈ ਜਿਸ ਵਿੱਚ ਵਿਅਕਤੀ ਦੇ ਵਿਕਾਰਾਂ, ਅਯੋਗਤਾਵਾਂ ਅਤੇ ਅਪਾਹਿਜਾਂ ਦਾ ਇਲਾਜ ਕਰਕੇ ਵਿਅਕਤੀ ਨੂੰ ਕੰਮ ਕਰਨ ਯੋਗ ਬਣਾਇਆ ਜਾਂਦਾ ਹੈ। ਮਾਲਿਸ਼ ਕੀ ਹੈ? ਮਾਲਿਸ਼ ਇਲਾਜ ਦੀ ਬਹੁਤ ਪੁਰਾਤਨ ਵਿਧੀ ਹੈ। ਪੁਰਾਤਨ ਦਾ ਭਾਵ ਪੁਰਾਣੀ। ਫਿਜ਼ੀਓਥੈਰੇਪੀ ਦੀ ਇਹ ਵਿਧੀ ਹੱਥਾਂ ਅਤੇ ਉਂਗਲੀਆਂ ਦੀ ਹਰਕਤਾਂ ਦੀ ਅਜਿਹੀ ਕਲਾ ਹੈ ਜਿਸ ਦੀ ਸਹਾਇਤਾ ਦੇ ਨਾਲ ਫੱਟੜ ਤੰਤੂਆਂ ਅਤੇ ਮਾਸ ਪੱਠਿਆਂ ਨੂੰ ਮੁੜ ਤੋਂ ਕੰਮ ਕਰਨ ਦੇ ਯੋਗ ਬਣਾਇਆ ਜਾਂਦਾ ਹੈ। ਇਸ ਤਕਨੀਕ ਦੀ ਵਰਤੋਂ ਖਿਡਾਰੀ ਨੂੰ ਆਰਾਮ ਦੇਣ ਅਤੇ ਉਸਦੀ ਥਕਾਵਟ ਦੂਰ ਕਰਨ ਲਈ ਕੀਤੀ ਜਾਂਦੀ ਹੈ। ਰਗੜ 'ਤੇ ਨੋਟ ਲਿਖੋ। ਰਗੜ ਕੀ ਹੈ? ਇਸ ਤੋਂ ਭਾਵ ਉਂਗਲਾਂ ਅਤੇ ਅੰਗੂਠੇ ਦੇ ਪੋਟਿਆਂ ਨਾਲ ਰਗੜ ਪੈਦਾ ਕਰਕੇ ਮਾਲਿਸ਼ ਕਰਨ ਤੋਂ ਹੈ। ਇਸ ਵਿਧੀ ਰਾਹੀਂ ਮਾਸਪੇਸ਼ੀਆਂ ਵਿੱਚ ਖਿਚਾਅ ਅਤੇ ਸੋਜ ਵਾਲੀ ਥਾਂ 'ਤੇ ਰਗੜ ਪੈਦਾ ਕਰਕੇ ਮਾਲਿਸ਼ ਕੀਤੀ ਜਾਂਦੀ ਹੈ। ਇਹ ਤਕਨੀਕ ਜੋੜਾਂ, ਮਾਸ ਪੱਠਿਆਂ, ਬੰਧਕ ਤੰਤੂਆਂ ਦੀ ਕਾਰਜ ਸ਼ਕਤੀ ਵਿੱਚ ਵਾਧਾ ਕਰਦੀ ਹੈ। ਬਰਫ਼ ਨਾਲ ਇਲਾਜ ਕਿਵੇਂ ਕੀਤਾ ਜਾਂਦਾ ਹੈ? ਬਰਫ਼ ਨਾਲ ਇਲਾਜ ਕਰਨ ਦੀ ਵਿਧੀ ਬਹੁਤ ਪ੍ਰਚਲਿਤ ਹੈ। ਇਸ ਵਿੱਚ ਬਰਫ਼ ਦੇ ਪੈਕਟ, ਬਰਫ਼ ਨਾਲ ਠੰਡਾ ਕੀਤਾ ਤੌਲੀਆ, ਬਰਫ਼ ਨਾਲ ਮਾਲਿਸ਼, ਬਰਫ਼ ਦੇ ਜੈਲ ਪੈਕਟਾਂ ਦੀ ਵਰਤੋਂ ਕਰਕੇ ਸੱਟਾਂ ਦਾ ਇਲਾਜ ਕੀਤਾ ਜਾਂਦਾ ਹੈ। ਕਈ ਖਿਡਾਰੀ ਤਾਂ ਖੇਡ ਪ੍ਰਦਰਸ਼ਨ ਨੂੰ ਵਧੀਆ ਬਣਾਉਣ ਲਈ ਬਰਫ਼ ਇਸ਼ਨਾਨ ਵੀ ਕਰਦੇ ਹਨ। ਜ਼ਿਆਦਾਤਰ ਇਸ ਇਲਾਜ ਦੀ ਵਰਤੋਂ ਕਿਸੇ ਗੁੱਝੀ ਸੋਟ ਜਿਵੇਂ ਮੋਚ, ਖਿਚਾਅ ਤੋਂ ਤੁਰੰਤ ਬਾਅਦ ਕੀਤੀ ਜਾਂਦੀ ਹੈ। ਇਹ ਬਹੁਤ ਹੀ ਅਸਰਦਾਰ ਇਲਾਜ ਹੈ। ਇਸ ਦੀ ਵਰਤੋਂ ਨਾਲ ਅੰਦਰੂਨੀ ਲਹੂ ਵਹਾਅ ਨੂੰ ਰੋਕਣ ਵਿੱਚ ਸਹਾਇਤਾ ਮਿਲਦੀ ਹੈ।
ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਭੌਤਿਕ ਚਿਕਿਤਸਾ ਦਾ ਖੇਡਾਂ ਵਿੱਚ ਕੀ ਯੋਗਦਾਨ ਹੈ? ਭੌਤਿਕ ਚਿਕਿਤਸਾ ਦਾ ਖੇਡਾਂ ਦੇ ਖੇਤਰ ਵਿੱਚ ਮਹੱਤਵਪੂਰਨ ਯੋਗਦਾਨ ਹੈ। ਇਹ ਇਲਾਜ ਦੀ ਵਿਧੀ ਸਪੋਰਟਸ ਮੈਡੀਸਨ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਖੇਡਾਂ ਦੌਰਾਨ ਖਿਡਾਰੀਆਂ ਦੇ ਸੱਟਾਂ ਲੱਗਦੀਆਂ ਰਹਿੰਦੀਆਂ ਹਨ, ਜਿਵੇਂ ਹੱਡੀ ਦਾ ਟੁੱਟਣਾ, ਹੱਡੀ ਦਾ ਆਪਣੀ ਥਾਂ ਤੋਂ ਹਿੱਲ ਜਾਣਾ, ਮੋਚ ਆ ਜਾਣੀ, ਮਾਸ ਪੱਠਿਆਂ ਵਿੱਚ ਖਿਚਾਅ ਪੈਦਾ ਹੋਣਾ ਆਦਿ। ਉਦਾਹਰਨ ਵਜੋਂ ਖੇਡ ਦੇ ਮੈਦਾਨ ਵਿੱਚ ਖੇਡਦੇ ਸਮੇਂ ਮੋਚ ਆ ਜਾਂਦੀ ਹੈ। ਅਜਿਹੇ ਸਮੇਂ ਮੋਚ ਵਾਲੀ ਥਾਂ 'ਤੇ ਬਰਫ਼ ਨਾਲ ਮਾਲਿਸ਼ ਕੀਤੀ ਜਾਂਦੀ ਹੈ। ਜੇਕਰ ਮੋਚ ਸਧਾਰਨ ਹੋਵੇ ਤਾਂ ਖਿਡਾਰੀ ਛੇਤੀ ਠੀਕ ਹੋ ਜਾਂਦਾ ਹੈ, ਪਰ ਜੇ ਮੋਚ ਸਖਤ ਕਿਸਮ ਦੀ ਹੋਵੇ ਤਾਂ ਭੌਤਿਕ ਚਿਕਿਤਸਾ ਦੀਆਂ ਵੱਖ-ਵੱਖ ਵਿਧੀਆਂ ਦੀ ਵਰਤੋਂ ਕਰਕੇ ਉਸ ਦਾ ਇਲਾਜ ਕੀਤਾ ਜਾਂਦਾ ਹੈ, ਤਾਂ ਜੋ ਖਿਡਾਰੀ ਦੁਬਾਰਾ ਖੇਡਣ ਦੇ ਯੋਗ ਹੋ ਸਕੇ। ਸਧਾਰਨ ਸ਼ਬਦਾਂ ਵਿੱਚ ਭੌਤਿਕ ਚਿਕਿਤਸਾ ਇਲਾਜ ਦੀ ਅਜਿਹੀ ਵਿਧੀ ਹੈ ਜਿਸ ਵਿੱਚ ਸਰੀਰਕ ਕਸਰਤਾਂ, ਠੰਡੇ ਅਤੇ ਗਰਮ ਪਾਣੀ ਦੀ ਮਾਲਿਸ਼, ਤਾਪ, ਕਿਰਨਾਂ, ਬਿਜਲੀ ਉਪਕਰਨਾਂ, ਚੁੰਬਕੀ ਊਰਜਾ ਰਾਹੀਂ ਇਲਾਜ ਕੀਤਾ ਜਾਂਦਾ ਹੈਗਾ ਆ। ਇਹ ਤਕਨੀਕ ਜਿਹੜੀ ਹੈਗੀ ਆ ਮਾਸ ਪੱਠੇ, ਤੰਤੂਆਂ ਅਤੇ ਬੰਧਕ ਤੰਦਾਂ ਨੂੰ ਮਜ਼ਬੂਤ ਬਣਾਉਂਦੀ ਹੈ, ਜੋੜਾਂ ਦੀਆਂ ਸੱਟਾਂ ਦੇ ਛੇਤੀ ਇਲਾਜ ਵਿੱਚ ਸਹਾਈ ਹੁੰਦੀ ਆ। ਖੇਡ ਮੁਕਾਬਲੇ ਦੌਰਾਨ ਕਿਸੇ ਵੀ ਤਰ੍ਹਾਂ ਦੀ ਦਰਦ ਨਿਵਾਰਕ ਜਾਂ ਸਰੀਰਕ ਯੋਗਤਾ ਨੂੰ ਵਧਾਉਣ ਵਾਲੀਆਂ ਦਵਾਈਆਂ ਦਾ ਇਸਤੇਮਾਲ ਕਰਨਾ ਵਰਜਿਤ ਹੈ। ਕਈ ਵਾਰ ਮੁਕਾਬਲੇ ਦੌਰਾਨ ਖਿਡਾਰੀ ਨੂੰ ਸੱਟ ਲੱਗ ਜਾਂਦੀ ਹੈ। ਖਿਡਾਰੀ ਨੂੰ ਮੁਕਾਬਲੇ ਵਿੱਚ ਬਣਾਈ ਰੱਖਣ ਲਈ ਉਸਦਾ ਤੁਰੰਤ ਇਲਾਜ ਬਹੁਤ ਜ਼ਰੂਰੀ ਹੁੰਦਾ ਹੈ। ਸੱਟ ਲੱਗਣ ਦੇ ਬਾਵਜੂਦ ਖਿਡਾਰੀ ਨੂੰ ਖੇਡ ਮੁਕਾਬਲੇ ਵਿੱਚ ਬਣਾਈ ਰੱਖਣ ਲਈ ਖੇਡ ਚਿਕਿਤਸਕ ਦੀ ਅਹਿਮ ਭੂਮਿਕਾ ਹੁੰਦੀ ਹੈ। ਅਹਿਮ ਦਾ ਮਤਲਬ ਹੈ ਇੰਪੋਰਟੈਂਟ, ਮਹੱਤਵਪੂਰਨ। ਉਹ ਤੁਰੰਤ ਕੁਦਰਤੀ ਤਰੀਕਿਆਂ ਨਾਲ ਇਲਾਜ ਕਰਕੇ ਖਿਡਾਰੀ ਨੂੰ ਦਰਦ ਜਾਂ ਤਕਲੀਫ ਤੋਂ ਰਾਹਤ ਪ੍ਰਦਾਨ ਕਰਦਾ ਹੈ ਅਤੇ ਖਿਡਾਰੀ ਨੂੰ ਮੁਕਾਬਲੇ ਵਿੱਚ ਬਣੇ ਰਹਿਣ ਵਿੱਚ ਸਹਾਇਤਾ ਕਰਦਾ ਹੈ। ਭੌਤਿਕ ਚਿਕਿਤਸਾ ਦੀਆਂ ਕੋਈ ਪੰਜ ਤਕਨੀਕਾਂ ਦੇ ਬਾਰੇ ਵਿੱਚ ਦੱਸੋ। ਭੌਤਿਕ ਚਿਕਿਤਸਾ ਇਲਾਜ ਦੀ ਇੱਕ ਪੁਰਾਣੀ ਵਿਧੀ ਹੈ। ਇਸ ਵਿੱਚ ਮਾਲਿਸ਼ ਕਰਨਾ, ਬਰਫ਼ ਨਾਲ ਟਕੋਰ ਕਰਨਾ, ਗਰਮ ਕੱਪੜੇ ਨਾਲ ਸੇਕ ਦੇਣਾ ਆਦਿ ਇਲਾਜ ਦੇ ਤਰੀਕੇ ਸ਼ਾਮਲ ਆ। ਇਸ ਦੀਆਂ ਪੰਜ ਤਕਨੀਕਾਂ ਹੇਠ ਲਿਖੀਆਂ ਹਨ। ਪਹਿਲੀ ਹੈ ਮਾਲਿਸ਼, ਦੂਸਰਾ ਹੈ ਬਰਫ਼ ਨਾਲ ਇਲਾਜ, ਪਾਣੀ ਨਾਲ ਇਲਾਜ, ਕਿਰਨਾਂ ਨਾਲ ਇਲਾਜ ਅਤੇ ਤਾਪ ਨਾਲ ਇਲਾਜ। ਮਾਲਿਸ਼ ਇਹ ਇਲਾਜ ਦੀ ਇੱਕ ਪੁਰਾਤਨ ਵਿਧੀ ਹੈ। ਫਿਜ਼ੀਓਥੈਰੇਪੀ ਦੀ ਇਹ ਵਿਧੀ ਹੱਥਾਂ ਅਤੇ ਉਂਗਲੀਆਂ ਦੀ ਹਰਕਤਾਂ ਦੀ ਅਜਿਹੀ ਕਲਾ ਹੈ ਜਿਸ ਦੀ ਸਹਾਇਤਾ ਨਾਲ ਫੱਟੜ ਤੰਤੂਆਂ ਅਤੇ ਮਾਸ ਪੱਠਿਆਂ ਨੂੰ ਮੁੜ ਤੋਂ ਕੰਮ ਕਰਨ ਦੇ ਯੋਗ ਬਣਾਇਆ ਜਾਂਦਾ ਹੈ। ਇਸ ਦੀ ਵਰਤੋਂ ਖਿਡਾਰੀ ਨੂੰ ਆਰਾਮ ਦੇਣ ਅਤੇ ਉਸਦੀ ਥਕਾਵਟ ਦੂਰ ਕਰਨ ਲਈ ਕੀਤੀ ਜਾਂਦੀ ਹੈ। ਖਿਡਾਰੀ ਇੱਕ ਦੂਜੇ ਦੀ ਪਿੱਠ, ਪਿੰਜੜੀਆਂ ਅਤੇ ਪੱਟਾਂ ਨੂੰ ਹੱਥਾਂ ਨਾਲ ਥਪਥਪਾਉਂਦੇ ਹਨ। ਇਹ ਮਾਲਿਸ਼ ਦੀ ਅਜਿਹੀ ਤਕਨੀਕ ਹੈ ਜਿਸ ਨਾਲ ਮਾਸਪੇਸ਼ੀਆਂ ਨੂੰ ਆਰਾਮ ਦੀ ਸਥਿਤੀ ਵਿੱਚ ਲਿਆਇਆ ਜਾਂਦਾ ਹੈ। ਵੱਖ-ਵੱਖ ਪ੍ਰਕਾਰ ਦੀ ਮਾਲਿਸ਼ ਦੇ ਲਈ ਉਂਗਲਾਂ ਅਤੇ ਹਥੇਲੀਆਂ ਦੀਆਂ ਹਰਕਤਾਂ ਲਈ ਹੇਠ ਲਿਖੇ ਅਨੁਸਾਰ ਤਕਨੀਕਾਂ ਦੀ ਵਰਤੋਂ ਕੀਤੀ ਜਾਂਦੀ ਹੈ। ਮਾਲਿਸ਼ ਕਰਦੇ ਸਮੇਂ ਇਲਾਜ ਅਨੁਸਾਰ ਕਰੀਮ ਜਾਂ ਤੇਲ ਦੀ ਵਰਤੋਂ ਕੀਤੀ ਜਾਂਦੀ ਹੈ। ਬਰਫ਼ ਦੇ ਨਾਲ ਇਲਾਜ, ਕਹਿੰਦੇ ਬਰਫ਼ ਨਾਲ ਇਲਾਜ ਕਰਨ ਦੀ ਵਿਧੀ ਬਹੁਤ ਪ੍ਰਚਲਿਤ ਹੈ। ਇਹਦੇ ਵਿੱਚ ਬਰਫ਼ ਦੇ ਪੈਕਟ, ਬਰਫ਼ ਨਾਲ ਠੰਡਾ ਕੀਤਾ ਤੌਲੀਆ, ਬਰਫ਼ ਨਾਲ ਮਾਲਿਸ਼ ਜਾਂ ਬਰਫ਼ ਦੇ ਜੈਲ ਪੈਕਟਾਂ ਦੀ ਵਰਤੋਂ ਕਰਕੇ ਸੱਟਾਂ ਦਾ ਇਲਾਜ ਕੀਤਾ ਜਾਂਦਾ ਹੈ। ਕਈ ਖਿਡਾਰੀ ਤਾਂ ਖੇਡ ਪ੍ਰਦਰਸ਼ਨ ਨੂੰ ਵਧੀਆ ਬਣਾਉਣ ਲਈ ਬਰਫ਼ ਇਸ਼ਨਾਨ ਵੀ ਕਰਦੇ ਆ। ਜ਼ਿਆਦਾਤਰ ਇਹਦੀ ਵਰਤੋਂ ਕੋਈ ਗੁੱਝੀ ਸੋਟ ਜਿਵੇਂ ਮੋਚ ਜਾਂ ਖਿਚਾਅ ਤੋਂ ਤੁਰੰਤ ਬਾਅਦ ਕੀਤੀ ਜਾਂਦੀ ਹੈ। ਬਹੁਤ ਹੀ ਅਸਰਦਾਰ ਇਲਾਜ ਹੈ।
ਇਸ ਨਾਲ ਪ੍ਰਭਾਵਿਤ ਅੰਗ 'ਤੇ ਸੋਜ ਘੱਟ ਜਾਂਦੀ ਹੈ। ਇਹਦੀ ਵਰਤੋਂ ਨਾਲ ਸੱਟ ਨੂੰ ਠੀਕ ਹੋਣ ਵਿੱਚ ਘੱਟ ਸਮਾਂ ਲੱਗਦਾ ਹੈ। ਇਸ ਤਕਨੀਕ ਦੀ ਵਰਤੋਂ ਦਰਦ ਘਟਾਉਣ, ਮਾਸ ਪੱਠਿਆਂ ਦੀ ਸੋਜ ਘਟਾਉਣ ਅਤੇ ਸਰੀਰ ਦੇ ਕੰਮ ਕਰਨ ਦੀ ਯੋਗਤਾ ਨੂੰ ਵਧਾਉਣ ਦੇ ਲਈ ਕੀਤੀ ਜਾਂਦੀ ਹੈ। ਪਾਣੀ ਨਾਲ ਇਲਾਜ। ਗਰਮ ਜਾਂ ਠੰਡੇ ਪਾਣੀ ਦੇ ਵੱਖ-ਵੱਖ ਦਬਾਅ ਦੀ ਵਰਤੋਂ ਕਰਕੇ ਅਤੇ ਪਾਣੀ ਵਿੱਚ ਕਸਰਤਾਂ ਕਰਕੇ ਇਲਾਜ ਕਰਨ ਦੀ ਵਿਧੀ ਨੂੰ ਹਾਈਡਰੋਥੈਰੇਪੀ ਕਿਹਾ ਜਾਂਦਾ ਆ। ਖੇਡਾਂ ਵਿੱਚ ਅਭਿਆਸ ਅਤੇ ਮੁਕਾਬਲੇ ਦੌਰਾਨ ਜ਼ੋਰ ਲੱਗਣ ਕਾਰਨ ਖਿਡਾਰੀ ਸਰੀਰਕ ਅਤੇ ਮਾਨਸਿਕ ਤੌਰ 'ਤੇ ਥੱਕ ਜਾਂਦਾ ਹੈ। ਉਹ ਜੋੜਾਂ ਵਿੱਚ ਦਰਦ ਅਤੇ ਮਾਸ ਪੱਠਿਆਂ ਵਿੱਚ ਖਿਚਾਅ ਮਹਿਸੂਸ ਕਰਦਾ ਹੈ। ਇਸ ਤਕਨੀਕ ਰਾਹੀਂ ਖਿਡਾਰੀਆਂ ਦੇ ਜੋੜਾਂ ਅਤੇ ਮਾਸ ਪੱਠਿਆਂ ਦੇ ਕੰਮ ਕਰਨ ਦੀ ਯੋਗਤਾ ਵਿੱਚ ਵਾਧਾ ਹੋ ਜਾਂਦਾ ਹੈ। ਕਈ ਵਾਰ ਜ਼ਿਆਦਾ ਕੰਮ ਜਾਂ ਅਭਿਆਸ ਕਰਨ ਨਾਲ ਮਾਸਪੇਸ਼ੀਆਂ ਵਿੱਚ ਲੈਕਟਿਕ ਐਸਿਡ ਜਮ੍ਹਾਂ ਹੋ ਜਾਂਦਾ ਹੈ। ਇਸ ਨਾਲ ਮਾਸਪੇਸ਼ੀਆਂ ਵਿੱਚ ਅਕੜਾਅ ਮਹਿਸੂਸ ਹੁੰਦਾ ਹੈ। ਗਰਮ ਪਾਣੀ ਦੀ ਟਕੋਰ ਨਾਲ ਲੈਕਟਿਕ ਐਸਿਡ ਇੱਕ ਥਾਂ ਇਕੱਠਾ ਨਹੀਂ ਹੁੰਦਾ, ਜਿਸ ਨਾਲ ਖਿਡਾਰੀ ਆਰਾਮ ਮਹਿਸੂਸ ਕਰਦਾ ਹੈ। ਕਿਰਨਾਂ ਨਾਲ ਇਲਾਜ। ਇਸ ਵਿਧੀ ਦੇ ਵਿੱਚ ਇਨਫਰਾਰੈੱਡ ਕਿਰਨਾਂ ਛੱਡਣ ਵਾਲੇ ਉਪਕਰਨ, ਇਨਫਰਾਰੈੱਡ ਲੈਂਪ ਦੀ ਵਰਤੋਂ ਇਲਾਜ ਲਈ ਕੀਤੀ ਜਾਂਦੀ ਹੈ। ਇਹਨਾਂ ਕਿਰਨਾਂ ਰਾਹੀਂ ਹੱਡੀਆਂ ਨਾਲ ਜੁੜੇ ਮਾਸ ਪੱਠਿਆਂ ਅਤੇ ਜੋੜਾਂ ਨੂੰ ਬੰਨ੍ਹਣ ਵਾਲੀਆਂ ਤੰਦਾਂ ਦਾ ਇਲਾਜ ਕੀਤਾ ਜਾਂਦਾ ਹੈ। ਤਾਪ ਦੇ ਨਾਲ ਇਲਾਜ। ਤਾਪ ਜਾਂ ਗਰਮੀ ਨਾਲ ਕੀਤੇ ਜਾਣ ਵਾਲੇ ਇਲਾਜ ਤੋਂ ਭਾਵ ਸਰੀਰ ਦੇ ਫੱਟੜ ਅੰਗਾਂ ਨੂੰ ਭੌਤਿਕ ਚਿਕਿਤਸਾ ਵੱਲੋਂ ਨਿਸ਼ਚਿਤ ਕੀਤੇ ਤਾਪ ਅਨੁਸਾਰ ਇਲਾਜ ਕੀਤਾ ਜਾਂਦਾ ਹੈ। ਇਹ ਤਾਪ ਗਰਮ ਪਾਣੀ ਦੀ ਬੋਤਲ, ਬਿਜਲੀ ਵਾਲੀ ਥੈਲੀ, ਗਰਮ ਜੈਲ ਪੈਕਟ, ਗਰਮ ਬੈਲਟ, ਗਰਮ ਪਾਣੀ ਨਾਲ ਨਹਾਉਣਾ, ਸੋਨਾ ਬਾਥ ਅਤੇ ਭਾਫ਼ ਨਾਲ ਨਹਾਉਣ ਨਾਲ ਪ੍ਰਾਪਤ ਕੀਤਾ ਜਾਂਦਾ ਹੈ। ਆਮ ਤੌਰ 'ਤੇ ਖਿਡਾਰੀ ਸਰੀਰ ਨੂੰ ਗਰਮਾਉਣ ਦੇ ਲਈ, ਥਕਾਵਟ ਦੂਰ ਕਰਨ ਲਈ, ਦਰਦ ਤੋਂ ਰਾਹਤ ਪਾਉਣ ਲਈ ਇਸ ਇਲਾਜ ਦੀ ਵਰਤੋਂ ਕਰਦੇ ਹਨ। ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਭੌਤਿਕ ਚਿਕਿਤਸਾ ਦੀ ਕੋਈ ਇੱਕ ਪਰਿਭਾਸ਼ਾ ਦਿਓ। ਇੱਕ ਪਰਿਭਾਸ਼ਾ ਅਨੁਸਾਰ ਭੌਤਿਕ ਚਿਕਿਤਸਾ ਅਜਿਹਾ ਵਿਗਿਆਨ ਹੈ ਜਿਸ ਵਿੱਚ ਪਾਣੀ, ਤਾਪ, ਕਿਰਨਾਂ, ਰੋਸ਼ਨੀ, ਬਰਫ਼, ਬਿਜਲਈ ਊਰਜਾ, ਚੁੰਬਕੀ ਊਰਜਾ ਰਾਹੀਂ ਰੋਗੀ ਦਾ ਇਲਾਜ ਕੀਤਾ ਜਾਂਦਾ ਹੈ। ਭੌਤਿਕ ਚਿਕਿਤਸਾ ਦੇ ਸ਼ਬਦੀ ਅਰਥ ਦੱਸੋ। ਇਹ ਅੱਖਰ ਦੋ ਸ਼ਬਦਾਂ ਦਾ ਮੇਲ ਹੈ, ਭੌਤਿਕ ਅਤੇ ਚਿਕਿਤਸਾ। ਭੌਤਿਕ ਸ਼ਬਦ ਦਾ ਅਰਥ ਹੈ ਸਰੀਰ ਅਤੇ ਚਿਕਿਤਸਾ ਦਾ ਅਰਥ ਹੈ ਇਲਾਜ। ਪਾਣੀ ਰਾਹੀਂ ਇਲਾਜ ਕਿੱਥੇ ਕਾਰਗਰ ਹੁੰਦਾ ਹੈ? ਜ਼ਿਆਦਾ ਕੰਮ ਕਰਨ ਨਾਲ ਮਾਸਪੇਸ਼ੀਆਂ ਵਿੱਚ ਲੈਕਟਿਕ ਐਸਿਡ ਜਮ੍ਹਾਂ ਹੋ ਜਾਂਦਾ ਹੈ, ਜਿਸ ਨੂੰ ਠੀਕ ਕਰਨ ਲਈ ਪਾਣੀ ਰਾਹੀਂ ਇਲਾਜ, ਹਾਈਡਰੋਥੈਰੇਪੀ ਕੀਤੀ ਜਾਂਦੀ ਹੈ। ਖੇਡਾਂ ਵਿੱਚ ਭੌਤਿਕ ਚਿਕਿਤਸਾ ਦੀ ਕੀ ਭੂਮਿਕਾ ਹੁੰਦੀ ਹੈ? ਖੇਡਾਂ ਵਿੱਚ ਇਸ ਦਾ ਮੁੱਖ ਕੰਮ ਖੇਡ ਮੁਕਾਬਲੇ ਦੌਰਾਨ ਖਿਡਾਰੀਆਂ ਦੀ ਥਕਾਵਟ ਨੂੰ ਦੂਰ ਕਰਨਾ ਅਤੇ ਉਹਨਾਂ ਨੂੰ ਸਰੀਰਕ ਅਤੇ ਮਾਨਸਿਕ ਆਰਾਮ ਦੇਣਾ ਹੈ। ਮਾਲਿਸ਼ ਕਰਦੇ ਸਮੇਂ ਕਿਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ? ਮਾਲਿਸ਼ ਕਰਦੇ ਸਮੇਂ ਹਮੇਸ਼ਾ ਕਰੀਮ ਜਾਂ ਤੇਲ ਦੀ ਵਰਤੋਂ ਕਰਨੀ ਚਾਹੀਦੀ ਹੈ। ਕਿਰਨਾਂ ਰਾਹੀਂ ਇਲਾਜ ਕਰਨ ਲਈ ਕਿਹੜੇ ਯੰਤਰ ਦੀ ਵਰਤੋਂ ਕੀਤੀ ਜਾਂਦੀ ਹੈ? Infrared lamp.
ਤਾਪ ਰਾਹੀਂ ਇਲਾਜ ਕਰਨ ਲਈ ਕਿਹੜੇ-ਕਿਹੜੇ ਤਰੀਕੇ ਵਰਤੇ ਜਾਂਦੇ ਹਨ? ਗਰਮ ਪਾਣੀ ਦੀ ਬੋਤਲ, ਗਰਮ ਬੈਲਟ, ਗਰਮ ਪਾਣੀ ਨਾਲ ਨਹਾਉਣਾ, ਸੋਨਾ ਬਾਥ ਅਤੇ ਭਾਫ਼ ਨਾਲ ਨਹਾਉਣਾ। ਮਾਲਿਸ਼ ਕਰਨ ਦੇ ਵੱਖ-ਵੱਖ ਤਰੀਕੇ ਲਿਖੋ ਜਾਂ ਮਾਲਿਸ਼ ਕਰਨ ਲਈ ਹੱਥਾਂ ਨਾਲ ਕੀ ਹਰਕਤਾਂ ਕੀਤੀਆਂ ਜਾਂਦੀਆਂ ਹਨ? ਦੱਬਣਾ, ਗੁੰਨਣਾ, ਥੱਪ ਥਪਾਉਣਾ, ਰਗੜ, ਕੰਪਨ ਆਦਿ। ਮਾਲਿਸ਼ ਕਰਨ ਦੀ ਕਿਹੜੀ ਵਿਧੀ ਮਸ਼ੀਨਾਂ ਰਾਹੀਂ ਕੀਤੀ ਜਾਂਦੀ ਹੈ? ਕੰਪਨ। ਪਾਣੀ ਰਾਹੀਂ ਇਲਾਜ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਹਾਈਡਰੋਥੈਰੇਪੀ। ਆਧੁਨਿਕ ਜੀਵਨ ਵਿੱਚ ਭੌਤਿਕ ਚਿਕਿਤਸਾ ਵਿਧੀ ਦੀ ਵਰਤੋਂ ਕਿਸ ਕੰਮ ਲਈ ਕੀਤੀ ਜਾਂਦੀ ਹੈ? ਅਜੋਕੇ ਸਮੇਂ ਵਿੱਚ ਇਸ ਦੀ ਵਰਤੋਂ ਖਿਡਾਰੀ ਦੇ ਖੇਡ ਪ੍ਰਦਰਸ਼ਨ ਨੂੰ ਵਧੀਆ ਕਰਨ ਲਈ ਜਾਂ ਫੱਟੜ ਖਿਡਾਰੀ ਦੇ ਇਲਾਜ ਵਿੱਚ ਕੀਤੀ ਜਾਂਦੀ ਹੈ। ਹੋਰ ਛੋਟੇ ਮਹੱਤਵਪੂਰਨ ਪ੍ਰਸ਼ਨ ਆ, ਬਰਫ਼ ਨਾਲ ਇਲਾਜ ਕਿਵੇਂ ਕੀਤਾ ਜਾਂਦਾ ਹੈ ਅਤੇ ਇਹਦੇ ਕੀ ਲਾਭ ਹਨ? ਬਰਫ਼ ਰਾਹੀਂ ਇਲਾਜ ਕਰਨ ਲਈ ਬਰਫ਼ ਦੇ ਪੈਕਟ, ਬਰਫ਼ ਨਾਲ ਠੰਡਾ ਕੀਤਾ ਤੌਲੀਆ ਜਾਂ ਬਰਫ਼ ਨਾਲ ਮਾਲਿਸ਼ ਜਾਂ ਬਰਫ਼ ਦੇ ਜੈਲ ਪੈਕਟਾਂ ਦੀ ਵਰਤੋਂ ਕਰਕੇ ਸੱਟਾਂ ਦਾ ਇਲਾਜ ਕੀਤਾ ਜਾਂਦਾ ਹੈ। ਇਸ ਦੀ ਵਰਤੋਂ ਗੁੱਝੀ ਸੱਟ, ਮੋਚ, ਖਿਚਾਅ ਤੋਂ ਤੁਰੰਤ ਬਾਅਦ ਕੀਤੀ ਜਾਂਦੀ ਹੈ। ਇਸ ਦੀ ਮਦਦ ਨਾਲ ਸੋਜ ਘੱਟ ਜਾਂਦੀ ਹੈ ਅਤੇ ਲਹੂ ਦਾ ਅੰਦਰੂਨੀ ਵਹਾਅ ਰੋਕਣ ਵਿੱਚ ਸਹਾਇਤਾ ਮਿਲਦੀ ਹੈ। ਮਸਾਜ ਕੀ ਹੁੰਦੀ ਹੈ? ਇਹ ਹੱਥਾਂ ਅਤੇ ਉਂਗਲੀਆਂ ਦੀ ਹਰਕਤਾਂ ਦੀ ਅਜਿਹੀ ਕਲਾ ਹੈ ਜਿਸ ਨਾਲ ਫੱਟੜ ਤੰਤੂਆਂ ਅਤੇ ਮਾਸ ਪੱਠਿਆਂ ਨੂੰ ਮੁੜ ਕੰਮ ਕਰਨ ਦੇ ਯੋਗ ਬਣਾਇਆ ਜਾਂਦਾ ਹੈ। ਇਸ ਦੀ ਵਰਤੋਂ ਖਿਡਾਰੀਆਂ ਨੂੰ ਆਰਾਮ ਦੇਣ ਲਈ ਕੀਤੀ ਜਾਂਦੀ ਹੈ। ਇਸ ਵਿੱਚ ਦੱਬਣਾ, ਗੁੰਨਣਾ, ਥੱਪ ਥਪਾਉਣਾ, ਰਗੜ, ਕੰਪਨ ਆਦਿ ਤਰੀਕੇ ਵਰਤੇ ਜਾਂਦੇ ਆ। ਭੌਤਿਕ ਚਿਕਿਤਸਾ ਕੀ ਹੈ? ਇਹ ਕੁਦਰਤੀ ਤਰੀਕੇ ਨਾਲ ਇਲਾਜ ਕਰਨ ਦੀ ਇੱਕ ਵਿਧੀ ਹੈ ਜਿਸ ਵਿੱਚ ਬਿਨਾਂ ਦਵਾਈਆਂ ਤੋਂ ਮਾਲਿਸ਼, ਕਸਰਤਾਂ ਜਾਂ ਹੋਰ ਕੁਦਰਤੀ ਤਰੀਕਿਆਂ ਨਾਲ ਇਲਾਜ ਕੀਤਾ ਜਾਂਦਾ ਹੈ। ਸਰੀਰ ਨੂੰ ਠੀਕ ਕਰਨ ਲਈ ਬਿਜਲੀ ਊਰਜਾ ਰਾਹੀਂ ਕਿਮ ਇਲਾਜ ਕਿਵੇਂ ਕਾਰਗਰ ਹੈ? ਇਸ ਵਿੱਚ ਕੁਝ ਖਾਸ ਉਪਕਰਨਾਂ ਦੀ ਸਹਾਇਤਾ ਲਈ ਜਾਂਦੀ ਹੈ। ਇਸ ਵਿੱਚ ਕਰੰਟ ਦੀ ਵਰਤੋਂ ਨਾਲ ਸਰੀਰ ਵਿੱਚ ਗਰਮੀ ਪੈਦਾ ਕਰਕੇ ਤੰਤੂਆਂ ਦੀ ਮੁਰੰਮਤ ਕੀਤੀ ਜਾਂਦੀ ਹੈ। ਖਿਡਾਰੀ ਦੇ ਸਰੀਰ ਵਿੱਚ ਹੋਣ ਵਾਲੀ ਦਰਦ ਘੱਟ ਜਾਂਦੀ ਹੈ। ਭੌਤਿਕ ਚਿਕਿਤਸਾ ਵਿੱਚ ਕਿਹੜੀਆਂ ਤਕਨੀਕਾਂ ਦੀ ਵਰਤੋਂ ਹੁੰਦੀ ਹੈਗੀ ਆ? ਭੌਤਿਕ ਚ ਭੌਤਿਕ ਚਿਕਿਤਸਾ ਰਾਹੀਂ ਇਲਾਜ ਕਰਨ ਦੀਆਂ ਹੇਠ ਲਿਖੀਆਂ ਤਕਨੀਕਾਂ ਦੀ ਵਰਤੋਂ ਕੀਤੀ ਜਾਂਦੀ ਹੈ: ਮਾਲਿਸ਼, ਇਲਾਜ ਵਾਲੀਆਂ ਕਸਰਤਾਂ, ਬਰਫ਼ ਨਾਲ ਇਲਾਜ, ਪਾਣੀ ਨਾਲ ਇਲਾਜ, ਕਿਰਨਾਂ ਨਾਲ ਇਲਾਜ, ਤਾਪ ਨਾਲ ਇਲਾਜ, ਬਿਜਲੀ ਊਰਜਾ ਨਾਲ ਇਲਾਜ ਅਤੇ ਚੁੰਬਕੀ ਊਰਜਾ ਦੇ ਨਾਲ ਇਲਾਜ। ਬਹੁਤ ਬਹੁਤ ਧੰਨਵਾਦ ਜੀ।